ਪੰਜਾਬ ਸਰਕਾਰ ਦੀ ਵੱਡੀ ਪਹਿਲ ਦੀ ਸ਼ੁਰੂਆਤ ਜੋ ਕਿ ਅੱਜ ਮੈਡੀਕਲ ਬੱਸ ਸਰਵਿਸ ਸੇਵਾ ਦੇ ਨਾਲ ਸ਼ੁਰੂਆਤ ਕੀਤੀ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਰਹਿਨੁਮਾਈ ਹੇਠ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੇ ਸਹਿਯੋਗ ਨਾਲ ਇਹ ਸੇਵਾ ਮੁਹਿੰਮ ਕਰਵਾਈ ਗਈ। ਸਰਦਾਰ ਹਰਦੀਪ ਸਿੰਘ ਮੁੰਡੀਆ ਜੀ ਨੇ ਇਹ ਸੇਵਾ ਸਾਹਨੇਵਾਲ ਹਲਕਾ ਦੇ ਵਿੱਚ ਪਹਿਲ ਕੀਤੀ, ਜਿਸ ਵਿੱਚ ਇਹ ਸੇਵਾ ਸਾਹਨੇਵਾਲ ਹਲਕਾ ਦੇ ਲੱਗਦੇ ਪਿੰਡਾਂ ਦੇ ਵਿੱਚ ਜਾ ਕੇ ਮੁਹਿੰਮ ਕਰਾਈ ਜਾਏਗੀ ਅਤੇ ਇਸ ਵਿੱਚ ਟੈਸਟ ਵੀ ਫਰੀ ਕੀਤੇ ਜਾਣਗੇ, ਨਾਲ ਨਾਲ ਦਵਾਈਆਂ ਵੀ ਫਰੀ ਦਿੱਤੀਆਂ ਜਾਣਗੀਆਂ। ਸੁਖਦੇਵ ਸਿੰਘ ਦੀ ਇੱਕ ਰਿਪੋਰਟ।
ਅੱਜ ਸਤਿਗੁਰੂ ਗੁਰੂ ਘਰ ਖੜ੍ਹੇ ਆ, ਗੁਰਦੁਆਰਾ ਰੇੜੂ ਸਾਹਿਬ ਖੜ੍ਹੇ ਆ। ਬਾਬਾ ਜੀ ਦੀ ਬਹੁਤ ਕਿਰਪਾ ਹੋਈ। ਪਰਮਾਤਮਾ ਦੀ ਕਿਰਪਾ ਨਾਲ ਸਾਡੀ ਪਾਰਟੀ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸ਼ੁਰੂ ਤੋਂ ਹੀ ਜਦੋਂ ਦੀ ਪਾਰਟੀ ਬਣੀ ਹੈ, ਅਸੀਂ ਰੁਜ਼ਗਾਰ, ਐਜੂਕੇਸ਼ਨ, ਸਿਹਤ ਸੇਵਾਵਾਂ ਨੂੰ ਜਿਹੜਾ ਕੰਟੀਨਿਊ ਜਾਰੀ ਰੱਖਿਆ ਹੋਇਆ। ਸੋ ਅੱਜ ਪਰਮਾਤਮਾ ਦੀ ਕਿਰਪਾ ਨਾਲ ਅੱਜ ਅਸੀਂ ਹਲਕਾ ਸਾਹਨੇਵਾਲ ਦੇ ਵਿੱਚ, ਕਿਉਂਕਿ ਹਲਕਾ ਸਾਹਨੇਵਾਲ ਦਾ ਮੈਂ ਸੇਵਾਦਾਰ ਹਾਂ, ਸੋ ਹਲਕਾ ਸਾਹਨੇਵਾਲ ਦੀਆਂ ਪਿੰਡਾਂ ਦੇ ਸਾਡੇ ਬਜ਼ੁਰਗਾਂ ਦੀਆਂ, ਜੋ ਮਾਵਾਂ ਦੀਆਂ ਸਿਹਤ ਨੂੰ ਠੀਕ ਰੱਖਦੇ ਹੋਏ ਅੱਜ ਅਸੀਂ ਆਪਣੇ ਪਿੰਡਾਂ ਲਈ, ਵਾਰਡਾਂ ਲਈ ਜਿਹੜੀ ਆਮ ਆਦਮੀ ਪਾਰਟੀ ਦੀ ਕਲੀਨਿਕ, ਆਮ ਆਦਮੀ ਕਲੀਨਿਕ ਬੱਸ ਸੇਵਾ ਜਿਹੜੀ ਇਹ ਸ਼ੁਰੂਆਤ ਕੀਤੀ ਹੈ। ਸੋ ਗੁਰੂ ਸਾਹਿਬ ਦੇ ਅੱਗੇ ਅਰਦਾਸ ਕੀਤੀ ਕਿ ਪ੍ਰਮਾਤਮਾ ਹਲਕੇ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਜੇ ਪ੍ਰਮਾਤਮਾ ਲੋੜ ਨਾ ਪਵੇ, ਕੋਈ ਬਿਮਾਰ ਹੁੰਦਾ ਤਾਂ ਇਸ ਵੈਨ ਦੇ ਵਿੱਚੋਂ ਫ੍ਰੀ ਦਵਾਈ ਲੈ ਸਕਦਾ, ਆਪਣਾ ਫ੍ਰੀ ਇਲਾਜ ਕਰਾ ਸਕਦਾ, ਫ੍ਰੀ ਟੈਸਟ ਕਰਾ ਸਕਦਾ। ਸੋ ਹਲਕਾ ਸਾਹਨੇਵਾਲ ਦੇ ਸੰਗਤ ਵਾਸਤੇ, ਹਲਕਾ ਸਾਹਨੇਵਾਲ ਦੇ ਹਰ ਰੋਜ਼ ਪਿੰਡਾਂ ਦੇ ਵਿੱਚ ਇਹ ਵੈਨ ਜਾਵੇਗੀ। ਸੋ ਮੈਂ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਬਰਕਰਾਰ ਰੱਖਦੇ ਹੋਏ ਇਹ ਜਿਹੜੀ ਬੱਸ ਸੇਵਾ ਆਪਣੇ ਹਲਕਾ ਸਾਹਨੇਵਾਲ ਦੇ ਲੋਕਾਂ ਦੇ ਲਈ ਅੱਜ ਸਮਰਪਿਤ ਕਰ ਰਿਹਾ। ਸੋ ਪੂਰੀ ਟੀਮ ਦਾ ਧੰਨਵਾਦ, ਜਿਹੜੀ ਪੂਰੀ ਟੀਮ ਨੇ ਸਾਥ ਦਿੱਤਾ ਤੇ ਪੂਰੀ ਟੀਮ ਨੇ ਇਹ ਵੀ ਵਾਅਦਾ ਕੀਤਾ ਕਿ ਅਸੀਂ ਹਰ ਰੋਜ਼ ਆਪ ਨਾਲ ਜਾ ਕੇ ਜਿਹੜੀ ਬੱਸ ਦੀ ਸੇਵਾ ਲੋਕਾਂ ਤੱਕ ਪਹੁੰਚਾਵਾਂਗੇ ਤੇ ਲੋਕਾਂ ਨੂੰ ਇਹ ਸਾਰੀ ਜਿਹੜੀ ਕਲੀਨਿਕ ਦੀ ਸਹੂਲਤ ਹੈ, ਉਹ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਇਹ ਸਹੂਲਤ ਦੇਵਾਂਗੇ। ਸੋ ਮੈਂ ਹਲਕਾ ਸਾਹਨੇਵਾਲ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦੀ ਵੀ ਹਾਂ ਤੇ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਕਿ ਜਿਹੜੀ ਬੱਸ ਸੇਵਾ ਅੱਜ ਤੋਂ ਕਲੀਨਿਕ ਜਿਹੜਾ ਬੱਸ ਸੇਵਾ ਸ਼ੁਰੂਆਤ ਹੋਈ ਹੈ। ਸੋ ਇਹ ਆਮ ਆਦਮੀ ਕਲੀਨਿਕ ਬੱਸ ਸੇਵਾ ਇਹ ਪਿੰਡ ਪਿੰਡ ਆਵੇਗੀ। ਜਿਸ ਵੀ ਕੋਈ ਭਰਾ ਨੂੰ ਕੋਈ ਆਪਣਾ ਟੈਸਟ ਕਰਾਉਣਾ ਹੋਵੇ, ਕੋਈ ਉਹ ਆਪਣੇ ਆ ਕੇ ਡਾਕਟਰ ਸਾਹਿਬ ਕੋਲ ਲਿਖਵਾ ਸਕਦਾ, ਉਹਦਾ ਸਾਰਾ ਇਲਾਜ ਜਿਹੜਾ, ਉਹਦੀ ਟੋਟਲ ਮੈਡੀਸਨ ਜਿਹੜੀ ਉਹ ਅਸੀਂ ਉਹ ਫਰੀ ਦੇਵਾਂਗੇ। ਬਹੁਤ ਬਹੁਤ ਧੰਨਵਾਦ ਸਾਰੇ ਸਾਡੀ ਕੌਂਸਲਰ ਸਾਹਿਬਾਨ, ਬਲਾਕ ਪ੍ਰਧਾਨ ਸਾਹਿਬਾਨ, ਸਾਡੇ ਵਾਰਡ ਇੰਚਾਰਜ ਚੇਅਰਮੈਨ ਸਾਹਿਬ, ਸਾਰੇ ਵਰਕਰ ਸਾਹਿਬਾਨ, ਸਾਡੇ ਖਾਸ ਕਰਕੇ ਮੀਡੀਆ ਵਾਲੇ ਵੀਰ, ਸਾਰਿਆਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਜ ਇਸ ਅਰਦਾਸ ਵਿੱਚ ਸ਼ਾਮਲ ਹੋ ਕੇ ਗੁਰੂ ਘਰ ਵਿੱਚ ਹਾਜ਼ਰੀ ਲਵਾਈ ਤੇ ਸਾਡੀ ਸਾਰੀ ਟੀਮ ਖੜੀ ਹੈ, ਸਾਰੇ ਹੀ ਸੇਵਾਦਾਰ ਬਣ ਕੇ ਸੇਵਾ ਨੂੰ ਨਿਭਾਉਣਗੇ। ਸੋ ਇਹ ਸੇਵਾ ਇਸੇ ਤਰ੍ਹਾਂ ਹੀ ਕੰਟੀਨਿਊ ਚੱਲਦੀ ਰਹੂਗੀ।